ਪੰਜਾਬ ਵਿੱਚ ਅਪਰਾਧੀਆਂ ਵੱਲੋਂ ਹੁਣ ਸ਼ਰੇਆਮ ਕਤਲ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਤਾਂ ਨਾਭੇ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦਾ ਵੀ ਕਤਲ ਕਰ ਦਿੱਤਾ ਗਿਆ, ਤਾਂ ਉਸਦਾ ਭਰਾ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੈ, ਤਾਂ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਿਆ। ਤਾਂ ਇਹ ਪੰਜਾਬ ਵਿੱਚ ਅਪਰਾਧੀਆਂ ਵੱਲੋਂ ਸ਼ਰੇਆਮ ਹੁਣ ਕਤਲ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਹੁਣ ਇਹ ਹੱਥ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਤੱਕ ਵੀ ਪਹੁੰਚਦੀ ਨਜ਼ਰ ਆ ਰਹੇ ਨੇ, ਤਾਂ ਜਿਸ ਦੀ ਤਾਜ਼ਾ ਮਿਸਾਲ ਨਾਭੇ ਤੋਂ ਸਾਹਮਣੇ ਆਈ ਹੈ, ਤਾਂ ਜਿੱਥੇ ਮਹਿਸ ਗੇਟ ਨਜ਼ਦੀਕ ਕੁਝ ਅਣਪਛਾਤੇ ਨੌਜਵਾਨਾਂ ਵੱਲੋਂ ਇੱਕ ਪੁਲਿਸ ਮੁਲਾਜ਼ਮ ਦਾ ਤੇਜ਼ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ। ਤਾਂ ਜਾਣਕਾਰੀ ਅਨੁਸਾਰ ਅਮਨਦੀਪ ਸਿੰਘ ਨਾਮ ਦਾ ਹਵਲਦਾਰ, ਜੋ ਕਿ ਪਟਿਆਲਾ ਦੇ ਸਿਵਲ ਲਾਈਨ ਵਿੱਚ ਤਾਇਨਾਤ ਸੀ, ਤਾਂ ਅਮਨਦੀਪ ਸਿੰਘ ਨਾਭੇ ਦਾ ਰਹਿਣ ਵਾਲਾ ਸੀ ਅਤੇ ਰਾਤ ਅੱਠ ਵਜੇ ਦੇ ਕਰੀਬ ਪੁਲਿਸ ਮੁਲਾਜ਼ਮ ਦੀ ਕੁਝ ਨੌਜਵਾਨਾਂ ਨਾਲ ਬਹਿਸ ਹੋ ਹੋਈ ਦੱਸੀ ਜਾ ਰਹੀ ਹੈ, ਤਾਂ ਜਿਸ ਤੋਂ ਬਾਅਦ ਹੋਰ ਇਕੱਠੇ ਹੋਏ ਨੌਜਵਾਨਾਂ ਨੇ ਉਸ ਪੁਲਿਸ ਮੁਲਾਜ਼ਮ ਅਮਨਦੀਪ ਸਿੰਘ ਅਤੇ ਉਸਦੇ ਭਰਾ ਤੇ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਤਾਂ ਜਿਸ ਵਿੱਚ ਅਮਨਦੀਪ ਸਿੰਘ ਦੀ ਮੌਤ ਹੋ ਗਈ। ਤਾਂ ਹਮਲੇ ਵਿੱਚ ਅਮਨਦੀਪ ਸਿੰਘ ਦਾ ਭਰਾ ਗੰਭੀਰ ਜ਼ਖਮੀ ਹੋ ਗਿਆ, ਤਾਂ ਜਿਸ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਤਾਂ ਇਸ ਮਾਮਲੇ ਵਿੱਚ ਥਾਣਾ ਕਤਵਾਲੀ ਦੇ ਇੰਚਾਰਜ ਸੌਰਭ ਸਬਰਵਾਲ ਦਾ ਕਹਿਣਾ ਹੈ ਕਿ ਉਹਨਾਂ ਨੂੰ ਮੁੱਢਲੀ ਜਾਣਕਾਰੀ ਮਿਲੀ ਹੈ ਕਿ ਕੁਝ ਨੌਜਵਾਨਾਂ ਨਾਲ ਬਹਿਸ ਤੋਂ ਬਾਅਦ ਹਮਲੇ ਦੌਰਾਨ ਅਮਨਦੀਪ ਸਿੰਘ ਨਾਮ ਦੇ ਪੁਲਿਸ ਮੁਲਾਜ਼ਮ ਦੀ ਮੌਤ ਹੋ ਗਈ। ਤਾਂ ਉਹਨਾਂ ਨੇ ਕਿਹਾ ਕਿ ਅੱਜ ਤੱਕ ਜ਼ਖਮੀ ਭਰਾ ਕੁਝ ਕਹਿਣ ਦੀ ਹਾਲਤ ਵਿੱਚ ਨਹੀਂ ਹੈ, ਪਰ ਉਹ ਉਹਨਾਂ ਵੱਲੋਂ ਪੂਰੇ ਇਲਾਕੇ ਨੂੰ ਸੀਲ ਕੀਤਾ ਗਿਆ ਤੇ ਸੀਸੀਟੀਵੀ ਦੀ ਫੋਟੋਆਂ ਦੇ ਆਧਾਰ ਤੇ ਮੁਲਾਜ਼ਮਾਂ ਦੀ ਪਹਿਚਾਣ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਪੰਜਾਬ ਵਿੱਚ ਅਪਰਾਧੀਆਂ ਵੱਲੋਂ ਸ਼ਰੇਆਮ ਹੁਣ ਕਤਲ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਤਾਂ ਉੱਥੇ ਹੀ ਗੱਲ ਕਰੀਏ, ਨਾਭੇ ਦੇ ਵਿੱਚ ਇੱਕ ਪੰਜਾਬ ਪੁਲਿਸ ਦੇ ਮੁਲਾਜ਼ਮ ਦਾ ਕਤਲ ਕਰ ਦਿੱਤਾ ਗਿਆ, ਤਾਂ ਹੁਣ ਇਹ ਹੱਥ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਤੱਕ ਵੀ ਪਹੁੰਚਦੇ ਨਜ਼ਰ ਆ ਰਹੇ ਨੇ, ਤਾਂ ਜਿਸ ਦੀ ਤਾਜ਼ਾ ਮਿਸਾਲ ਨਾਭੇ ਤੋਂ ਸਾਹਮਣੇ ਆਈ ਹੈ, ਜਿੱਥੇ ਮਹਿਸ ਗੇਟ ਨਜ਼ਦੀਕ ਕੁਝ ਅਣਪਛਾਤੇ ਨੌਜਵਾਨਾਂ ਵੱਲੋਂ ਇੱਕ ਪੁਲਿਸ ਮੁਲਾਜ਼ਮ ਦਾ ਤੇਜ਼ ਧਾਰ ਹਥਿਆਰ ਨਾਲ ਕਤਲ ਕਰ ਦਿੱਤਾ ਗਿਆ। ਤਾਂ ਜਾਣਕਾਰੀ ਅਨੁਸਾਰ ਅਮਨਦੀਪ ਸਿੰਘ ਨਾਮ ਦਾ ਹਵਲਦਾਰ, ਜੋ ਕਿ ਪਟਿਆਲੇ ਦੇ ਸਿਵਲ ਲਾਈਨ ਵਿੱਚ ਤਾਇਨਾਤ ਸੀ, ਤਾਂ ਅਮਨਦੀਪ ਸਿੰਘ ਨਾਭੇ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਅਤੇ ਰਾਤ ਅੱਠ ਵਜੇ ਦੇ ਕਰੀਬ ਪੁਲਿਸ ਮੁਲਾਜ਼ਮ ਦੀ ਕੁਝ ਨੌਜਵਾਨਾਂ ਨਾਲ ਬਹਿਸ ਦੱਸੀ ਜਾ ਰਹੀ ਹੈ, ਤਾਂ ਜਿਸ ਤੋਂ ਬਾਅਦ ਹੋਰ ਇਕੱਠੇ ਹੋਏ ਨੌਜਵਾਨਾਂ ਨੇ ਉਸ ਪੰਜਾਬ ਪੁਲਿਸ ਮੁਲਾਜ਼ਮ ਅਮਨਦੀਪ ਸਿੰਘ ਉੱਤੇ ਉਸਦੇ ਭਰਾ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਤਾਂ ਜਿਸ ਵਿੱਚ ਅਮਨਦੀਪ ਸਿੰਘ ਦੀ ਮੌਤ ਹੋ ਗਈ। ਤਾਂ ਹਮਲੇ ਵਿੱਚ ਅਮਨਦੀਪ ਸਿੰਘ ਦਾ ਭਰਾ ਗੰਭੀਰ ਜ਼ਖਮੀ ਹੋ ਗਿਆ, ਤਾਂ ਜਿਸ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਤਾਂ ਇਸ ਮਾਮਲੇ ਵਿੱਚ ਥਾਣਾ ਕੋਤਵਾਲੀ ਦੇ ਇੰਚਾਰਜ ਸੌਰਭ ਸਬਰਵਾਲ ਦਾ ਕਹਿਣਾ ਹੈ ਕਿ ਉਹਨਾਂ ਨੂੰ ਮੁੱਢਲੀ ਜਾਣਕਾਰੀ ਮਿਲੀ ਹੈ ਕਿ ਕੁਝ ਨੌਜਵਾਨਾਂ ਨਾਲ ਬਹਿਸ ਤੋਂ ਬਾਅਦ ਹਮਲੇ ਦੌਰਾਨ ਅਮਨਦੀਪ ਸਿੰਘ ਨਾਮ ਦੇ ਪੁਲਿਸ ਮੁਲਾਜ਼ਮ ਦੀ ਮੌਤ ਹੋ ਗਈ। ਤਾਂ ਉਹਨਾਂ ਨੇ ਕਿਹਾ ਕਿ ਅਜੇ ਤੱਕ ਜ਼ਖਮੀ ਭਰਾ ਕੁਝ ਕਹਿਣ ਦੇ ਹਾਲਾਤ ਵਿੱਚ ਨਹੀਂ ਹੈ, ਪਰ ਉਹਨਾਂ ਵੱਲੋਂ ਪੂਰੇ ਇਲਾਕੇ ਨੂੰ ਸੀਲ ਕੀਤਾ ਗਿਆ ਤਾਂ ਇੱਥੇ ਸੀਸੀਟੀਵੀ ਦੀ ਫੋਟੋਆਂ ਦੇ ਆਧਾਰ ਤੇ ਮੁਲਜ਼ਮਾਂ ਦੀ ਪਹਿਚਾਣ ਕੀਤੀ ਜਾ ਰਹੀ ਹੈ।
ਪੁਲਿਸ ਮੁਲਾਜ਼ਮ ਸੀਗਾ। ਸਾਨੂੰ ਤਾਂ ਫੋਨ ਆਇਆ ਕਿ ਉਹਨੂੰ ਕਿਸੇ ਨੇ ਪਿੱਛੋਂ ਆ ਕੇ ਮਾਰਤਾ। ਪ੍ਰਸ਼ਾਸਨ ਦੱਸੋ ਹੁਣ ਕੀ ਕਰ ਰਿਹਾ ਹੈ? ਮੈਨੂੰ ਲੱਭ ਕੇ ਦਿਓ ਕਿਸ ਬੰਦੇ ਨੇ ਉਹਨੂੰ ਮਾਰਿਆ। ਸਿਰਫ ਇੱਕ ਫੋਨ ਆਇਆ ਕਿ ਬੰਦਾ ਮਰ ਗਿਆ। ਪੁਲਿਸ ਮੁਲਾਜ਼ਮ ਮਾਰਤਾ, ਮੇਰਾ ਭਾਈ ਮਾਰਤਾ। ਕਿਵੇਂ ਮਾਰਤਾ? ਸ਼ਹਿਰ ਦੇ ਵਿੱਚ ਐਡੀ ਕੀ ਦੁਸ਼ਮਣੀ, ਐਡੀ ਕੀ ਲੜਾਈ ਹੋ ਗਈ ਬੰਦੇ ਦੀ ਕਿ ਬੰਦਾ ਪਿੱਛੋਂ ਆ ਕੇ ਕੋਈ ਮਾਰ ਦੂਗਾ?
ਪੁਲਿਸ ਵਾਲਾ ਵੀ ਸੇਫ ਨਹੀਂ ਉਰੇ।
ਪੁਲਿਸ ਵਾਲਾ ਵੀ ਸੇਫ ਨਹੀਂ ਹੈਗਾ ਇੱਥੇ। ਹੋਰ ਦੱਸੋ ਕੀ ਹੈ?
ਕਿੱਥੇ ਡਿਊਟੀ ਕਰਦੇ ਸੀ ਉਹ?
ਪਟਿਆਲੇ ਡਿਊਟੀ ਕਰਦੇ ਸੀਗੇ ਉਹ।
ਪਰੇਡ ਤੇ ਜਾਣਾ ਸੀ ਕੱਲ।
ਕੱਲ ਪਰੇਡ ਤੇ ਜਾਣਾ ਸੀ, ਛੱਬੀ ਜਨਵਰੀ ਦੀ ਡਿਊਟੀ ਸੀ ਉਹਦੀ।
ਤੁਹਾਨੂੰ ਕਦੋਂ ਪਤਾ ਲੱਗਿਆ ਜੀ ਇਸ ਬਾਰੇ?
ਸਾਨੂੰ ਤਾਂ ਹੁਣ ਫੋਨ ਆਇਆ, ਅਸੀਂ ਤਾਂ ਬੈਠੇ ਸੀ, ਅਸੀਂ ਤਾਂ ਨਾਲ ਦੀ ਨਾਲ ਪਾਪਾ ਤੇ ਮੰਮੀ ਨੂੰ ਲੈ ਕੇ ਸਿਵਲ ਹਸਪੀਟਲ ਆ ਗਏ।
ਤੁਸੀਂ ਕੀ ਮੰਗ ਕਰਦੇ ਹੁਣ ਜਿਹੜੇ ਆਰੋਪੀ ਨੇ ਉਹਨਾਂ ਦੇ ਖਿਲਾਫ ਕੀ ਮੰਗ ਕਰਦੇ ਹੋ?
ਆਰੋਪੀ ਪਹਿਲਾਂ ਪਤਾ ਲੱਗਣਗੇ ਤਾਂ ਹੀ ਕੁਝ ਕਰਾਂਗੇ ਨਾ। ਆਰੋਪੀ ਤੁਸੀਂ ਲੱਭੋ, ਤੁਸੀਂ ਪ੍ਰਸ਼ਾਸਨ ਨੂੰ ਕਹੋ ਕਿ ਪੁਲਿਸ ਮੁਲਾਜ਼ਮ ਮਾਰਤਾ ਐਡਾ ਛੇ ਫੁੱਟ ਦਾ, ਲੱਭੋ ਕਿਹਨੇ ਮਾਰਿਆ। ਮੈਨੂੰ ਸੀਸੀਟੀਵੀ ਫੁਟੇਜ ਦਿਓ। ਇੰਨਾ ਛੋਟਾ ਜਿਹਾ ਨਾਭਾ ਹੈ, ਉਹਦੇ ਵਿੱਚ ਇੰਨੀ ਕੁ ਗੱਲ ਪਤਾ ਕਰਾ ਕੇ ਦਿਖਾ ਦਿਓ ਬਸ ਕਿਹਨੇ ਮਾਰਿਆ। ਅਸੀਂ ਉਹਦੀ ਫੈਮਿਲੀ ਨੂੰ ਨਹੀਂ ਛੱਡਾਂਗੇ।
हाँ, इसके मौत का कारण तो पोस्टमार्टम के बाद ही पता लगेगा। बाकी तो इसके दो वुंड दिख रहे थे छाती पे, दो दोनों तरफ चाकू से वार किया गया है।
ਅੱਛਾ, ਕਿੰਨੇ ਕਿੰਨੇ ਵਾਰ ਕੀਤੇ ਹੋਏ ਨੇ ਚਾਕੂ, ਕਿੱਡੇ ਕੁ ਡੂੰਘੇ ਸੀ?
बाकी तो पोस्टमार्टम का पता लगेगा कारण क्या है। दो दो होल दिख रहे हैं दोनों साइड में, लेफ्ट और राइट।
ਚਾਕੂ ਨਾਲ ਚਾਕੂ ਨਾਲ ਕਰਿਆ ਹੋਇਆ ਜੀ।
ये आइडिया नहीं हो तो पोस्टमार्टम का पता लगेगा। हाँ, हमारे पास ब्राउड डेड आए हैं ये। अम, अमनदीप सिंह नाम था इनका।
ਇਹਦੇ ਨਾਲ ਕੌਣ ਆਇਆ? ਅੱਛਾ, ਇਹਦੇ ਨਾਲ ਇਹਦਾ ਬ੍ਰਦਰ ਸੀਗਾ, ਕੌਣ ਸੀ?
हाँ, नवदीप सिंह नाम से एक भाई भी आया था।
ਨਵਦੀਪ ਸਿੰਘ।
हाँ, जिसको भी सर पे सर पे चोट वगैरह आई है।
ਉਸ ਤੇ ਵੀ ਅ, ਕਾਫੀ ਸਟਿਚ ਲੱਗੇ ਨੇ।
हाँ, टाके वगैरह लगे हैं उसके, पाँच से छः के अराउंड लगे हैं।
ਕਿੰਨੇ ਕੁ ਸਟਿਚ ਲੱਗੇ ਨੇ ਜੀ ਉਹਦੇ? ਸੀਰੀਅਸ ਤਾਂ ਨਹੀਂ ਆ ਉਹ?
सीरियस वगैरह तो नहीं है, बस पर्चा वगैरह हुआ है उसका।
ਇਹ ਇੱਕ ਆਫੀਸਰ ਕਲੋਨੀ ਪਟਿਆਲਾ ਵਿਖੇ ਇੱਕ ਕਾਂਸਟੇਬਲ ਅਮਨ ਨਾਮ ਦਾ ਲੜਕਾ ਹੈ, ਉਹ ਪੋਸਟਡ ਹੈ ਉੱਥੇ ਸੀ। ਉਹਦੀ ਅੱਜ ਮੈਂ ਗੇਟ ਨਾਭਾ ਕੋਲ ਕੋਈ ਰੋਡ ਰੇਜ ਹੋਈ ਹੈ, ਜੋ ਹੁਣ ਤੱਕ ਸਮਝ ਆਇਆ, ਜੋ ਹੁਣ ਤੱਕ ਸਾਨੂੰ ਪਤਾ ਲੱਗਿਆ। ਬਾਕੀ ਹਲੇ ਤਾਂ ਅਸੀਂ ਤਫਸੀਲ ਨਾਲ ਇਹਨੂੰ ਹਲੇ ਪ੍ਰੀਲਿਮਿਨਰੀ ਇਨਕੁਆਇਰੀ ਕਰ ਰਹੇ ਹਾਂ।
ਫੋਨ ਆ ਕਰਿਓ ਬੜਾ ਪਿੱਛੇ।
ਜਿਸ ਤਰ੍ਹਾਂ ਵੀ ਸਾਨੂੰ ਸਾਰੀ ਗੱਲ ਸਮਝ ਆਊਗੀ, ਉਸ ਤਰ੍ਹਾਂ ਅਸੀਂ ਫਿਰ ਤੁਹਾਨੂੰ ਕਨਵੇ ਕਰਨਾ ਹੈ। ਹਾਲੇ ਸਿਰਫ ਇੰਨਾ ਕੀ ਪਤਾ ਲੱਗਿਆ ਵੀ ਇੱਕ ਪੰਜਾਬ ਪੁਲਿਸ ਦਾ ਇੱਕ ਆਫੀਸਰ ਸੀਗਾ ਕਾਂਸਟੇਬਲ, ਉਹਦੀ ਡੈਥ ਹੋਈ ਹੈ।
ਲੱਗਿਆ ਪਤਾ ਜੀ ਡਿਊਟੀ ਕਿੱਥੇ ਕਰ ਰਿਹਾ ਸੀਗਾ? ਮੈਂ
ਆਫੀਸਰ ਕਲੋਨੀ 'ਚ ਦੱਸਿਆ ਜਾ ਰਿਹਾ, ਪਰ ਹਲੇ ਰਿਕਾਰਡ ਚੈੱਕ ਕਰਨਾ ਬਾਕੀ ਹੈ।
ਤੇ ਇਹਦੇ ਭਰਾ ਦੇ ਵੀ ਮਾਰੇ ਨੇ ਸੱਟਾਂ, ਉਹਦੇ ਵੀ ਕਾਫੀ ਅ,
ਵੀ ਉੱਧਰ ਨੂੰ
ਮੈਂ ਜਸਟ ਹੁਣੀ ਆਇਆ ਹੀ ਹਾਂ, ਇੱਕ ਵਾਰ ਅਸੀਂ ਸਾਰਾ ਕੁਝ ਦੇਖ ਲਈਏ ਅਤੇ ਜਿਵੇਂ ਇਨਫੋਰਮੇਸ਼ਨ ਮੈਨੂੰ ਆਈ ਹੈ, ਮੈਂ ਨਾਲ ਦੀ ਨਾਲ ਇਮੀਡੀਏਟਲੀ ਉਰੇ ਪਹੁੰਚ ਗਿਆ ਸੀ।
ਹੂੰ।
ਹੁਣ ਇੱਕ ਵਾਰ ਦੇਖ ਲਈਏ।
ਕਤਲ ਕਾਹਦੇ ਨਾਲ ਕੀਤਾ? ਕਤਲ ਕਾਹਦੇ ਨਾਲ ਕੀਤਾ ਗਿਆ ਕੁਛ ਲੱਗਿਆ?
ਤੁਹਾਨੂੰ ਮੈਂ ਉਹੀ ਦੱਸ ਰਿਹਾ ਵੀ ਇੱਕ ਵਾਰ ਮੈਨੂੰ ਜਾਂਚ ਕਰ ਲੈਣ ਦਿਓ, ਫਿਰ ਮੈਂ ਤੁਹਾਨੂੰ ਸਾਰਾ ਕੁਝ ਸੈਪਰੇਟਲੀ ਦੱਸ ਦਾਂਗਾ। ਪਲੀਜ਼ ਮੈਨੂੰ ਦੇਖ ਲੈਣ ਦਿਓ ਇੱਕ ਵਾਰ ਪਲੀਜ਼।
ਕੱਲ ਦੇਰ ਸ਼ਾਮ ਪੱਚੀ ਜਨਵਰੀ ਨੂੰ ਨਾਭੇ ਸ਼ਹਿਰ 'ਚ ਮਹਿਸ ਗੇਟ ਦੇ ਲਾਗੇ ਇੱਕ ਬੜੀ ਅਣਸੁਖਾਵੀਂ ਘਟਨਾ ਵਾਪਰੀ, ਜਿਹਦੇ 'ਚ ਅਮਨਦੀਪ ਸਿੰਘ ਨਾਮ ਦੇ ਇੱਕ ਪੁਲਿਸ ਮੁਲਾਜ਼ਮ ਨੂੰ, ਜੋ ਕਿ ਹੈੱਡ ਕਾਂਸਟੇਬਲ ਸੀਗਾ ਤੇ ਸਿਵਲ ਲਾਈਨ ਥਾਣੇ ਪਟਿਆਲੇ 'ਚ ਪੋਸਟਡ ਸੀਗਾ, ਉਹਦਾ ਪੰਜ ਤੋਂ ਛੇ ਨੌਜਵਾਨਾਂ ਨੇ ਚਾਕੂ ਮਾਰ ਕੇ ਕਤਲ ਕਰ ਦਿੱਤਾ। ਇਮੀਡੀਏਟਲੀ ਪਟਿਆਲਾ ਪੁਲਿਸ ਨੇ ਟੀਮਾਂ ਬਣਾ ਕੇ ਤੇ ਦੋਸ਼ੀਆਂ ਦੀ ਭਾਲ ਸ਼ੁਰੂ ਕਰਤੀ। ਕਤਲ ਦਾ ਮੁਕੱਦਮਾ ਕੋਤਵਾਲੀ ਨਾਭਾ ਦਰਜ ਕੀਤਾ ਗਿਆ ਤੇ ਜਿਹੜੇ ਛੇ ਕਾਤਲ ਸੀਗੇ, ਉਹਨਾਂ ਚੋਂ ਦੋ ਕਾਤਲ ਜਿਹੜੇ ਆ ਉਹ ਪਟਿਆਲਾ ਪੁਲਿਸ ਨੇ ਰਾਉਂਡ ਅਪ ਕਰ ਲਏ ਆ, ਜਿਨ੍ਹਾਂ ਨੇ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਬਾਕੀ ਚਾਰ ਕਾਤਲਾਂ ਨੂੰ ਫੜਨ ਲਈ ਟੀਮਾਂ ਲਗਾਤਾਰ ਛਾਪੇਮਾਰੀਆਂ ਕਰ ਰਹੀਆਂ ਨੇ ਤੇ ਸਾਨੂੰ ਉਮੀਦ ਆ ਕਿ ਸ਼ਾਮ ਤੱਕ ਅਸੀਂ ਉਹ ਬਾਕੀ ਦੇ ਚਾਰ ਕਾਤਲ ਵੀ ਫੜ ਸਕਾਂਗੇ। ਕਾਰਨ ਜੀ ਦੇਖੋ, ਕਾਰਨ ਜਿਹੜਾ ਕਿ ਹੁਣ ਤੱਕ ਕਲੀਅਰ ਹੋਇਆ ਕਿ ਕੁਝ ਪੈਸਿਆਂ ਦੇ ਲੈਣ ਦੇਣ ਦੀ ਕੋਈ ਗੱਲ ਸੀਗੀ, ਪਰੰਤੂ ਜੇ ਆਪਾਂ ਕਹੀਏ ਕਿ ਕੋਈ ਕਾਫੀ ਵੱਡੀ ਅਮਾਉਂਟ 'ਚ ਕੋਈ ਪੈਸੇ ਸੀਗੇ, ਉਹ ਗੱਲ ਨਹੀਂ ਹੈਗੀ।
ਛੋਟੀ ਗਿਣਤੀ 'ਚ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਬਹਿਸ ਸ਼ੁਰੂ ਹੋਈ ਤੇ ਉਸ ਬਹਿਸ ਦੇ ਦੌਰਾਨ ਹੀ ਉਹਨੂੰ ਦੋ ਵਾਰੀ ਚਾਕੂ ਮਾਰਿਆ ਗਿਆ ਤੇ ਦੋ ਦੋ ਦੋਸ਼ੀ ਜਿਹੜੇ ਕਾਤਲ ਸੀ, ਉਹ ਅਸੀਂ ਅਰੈਸਟ ਕਰ ਲਏ ਆ ਤੇ ਬਾਕੀ ਦੇ ਚਾਰ ਵੀ ਅਸੀਂ ਸ਼ਾਮ ਤੱਕ ਅਰੈਸਟ ਕਰਾਂਗੇ। ਟੀਮਾਂ ਸਾਡੀਆਂ ਸੀਆਈਏ ਪਟਿਆਲਾ, ਸੀਆਈਏ ਸਮਾਣਾ, ਸਾਰੀਆਂ ਟੀਮਾਂ ਆਪਰੇਸ਼ਨਲ ਇਸੇ ਕੰਮ ਤੇ ਲੱਗੀਆਂ ਸੀ, ਕਿਉਂਕਿ ਸਾਡਾ ਆਪਣਾ ਮੁਲਾਜ਼ਮ ਸੀਗਾ ਤੇ ਵੀ ਐਨਸ਼ੋਰ ਕਿ ਅਸੀਂ ਇਹਦੇ 'ਚ ਐਗਜ਼ੈਂਪਲਰੀ ਐਕਸ਼ਨ ਲਵਾਂਗੇ ਤੇ ਸਖਤ ਤੋਂ ਸਖਤ ਸਜ਼ਾ ਇਹਨਾਂ ਦੋਸ਼ੀਆਂ ਨੂੰ ਦਵਾਈ ਜਾਊ।
ਸਰ, ਉਹਨਾਂ ਦਾ ਭਰਾ ਵੀ ਨਾਲ ਸੀ, ਉਹ ਕਿਦਾਂ ਜ਼ਖਮੀ ਹੈ, ਕਿਦਾਂ ਕੰਡੀਸ਼ਨ ਉਹਦਾ?
ਉਹ ਉਹ ਜ਼ਖਮੀ ਨੇ ਪਰ ਡੇਂਜਰ ਤੋਂ ਬਾਹਰ ਨੇ ਉਹ ਜੀ। ਅਜੇ ਦੇਖੋ, ਇਮੀਡੀਏਟਲੀ ਮੈਂ ਸਭ ਤੋਂ ਪਹਿਲਾਂ ਬਰੀਫ ਹੀ ਕੀਤਾ ਹੈ, so we are working on the investigation ਤੇ ਦੁਬਾਰੇ ਵੀ ਅ, ਤੁਹਾਨੂੰ ਤਫਤੀਸ਼ ਬਾਰੇ ਬਾਕੀ ਡਿਟੇਲਸ ਮੈਂ ਦੱਸਾਂਗਾ।
ਸਾਰੇ ਪਰਿਵਾਰਿਕ ਮੈਂਬਰ ਸੀ ਇਹਨਾਂ ਦੇ ਜਾਂ ਕੋਈ ਯਾਰ ਦੋਸਤ?
ਨਹੀਂ, ਇਹ ਪਰਿਵਾਰਿਕ ਮੈਂਬਰ ਨਹੀਂ ਸੀਗੇ ਜੀ। ਇਹਨਾਂ ਦਾ ਕੁਛ ਨਾ ਪੈਸਿਆਂ ਦਾ, ਜਿਵੇਂ ਮੈਂ ਦੱਸਿਆ, ਪੈਸਿਆਂ ਦਾ ਲੈਣ ਦੇਣ ਸੀਗਾ ਛੋਟੇ ਅਮਾਉਂਟ 'ਚ। ਉਸ ਬਹਿਸ ਨੂੰ ਇਹਨਾਂ ਤੋਂ ਆਪਣਾ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਬਹਿਸ ਦੇ ਦੌਰਾਨ ਹੀ ਦਿੱਤਾ ਗਿਆ। ਦੋ ਵਾਰੀ ਚਾਕੂ ਦੇ ਵਾਰ ਅ, ਉਹਦੇ ਪਿੱਠ 'ਚ ਤੇ ਢਿੱਡ 'ਚ ਕੀਤੇ ਗਏ। ਉਹਨੂੰ ਜਦੋਂ ਤੱਕ ਹਸਪਤਾਲ ਲੈ ਕੇ ਗਏ, ਉਹਦੀ ਮੌਤ ਹੋ ਗਈ ਸੀ। ਸੋ ਦੋ ਦੋਸ਼ੀ, ਦੋ ਕਾਤਲ ਅਸੀਂ ਅਰੈਸਟ ਕਰ ਲਏ ਆ, ਬਾਕੀ ਦੇ ਵੀ ਅਸੀਂ ਬਹੁਤ ਛੇਤੀ ਅਰੈਸਟ
ਕੀ ਲੱਗਦਾ ਸਰ ਪੂਰੇ?